ਹਾਂਜੀ ਹਾਂਜੀ ਕਰੀਜ਼ਾ ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਆ ਅੱਜ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਵਿਪਤਾ ਵੱਡਾ ਸੰਕਟ ਅੜਾ ਕਰਕੇ ਬਣਿਆ ਹੋਇਆ ਉਹਦੇ ਸਬੰਧ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਇੱਕ ਗੇੜਾ ਸਾਰੇ ਹਰ ਅਫੈਕਟਡ ਏਰੀਆ ਦਾ ਪੰਜਾਬ ਦੇ ਸਾਰੇ ਉਹਨਾਂ ਹਲਕਿਆਂ ਦਾ ਕਰ ਚੁੱਕਿਆ ਹੈ ਜਿੱਥੇ-ਜਿੱਥੇ ਹੜਾ ਦੀ ਮਾਰ ਬਹੁਤ ਜ਼ਿਆਦਾ ਪਈ। ਅਰ ਹੁਣ ਪਾਰਟੀ ਨੇ ਹਰ ਜ਼ਿਲ੍ਹੇ ਵਾਸਤੇ 2-2 3-3 ਸੀਨੀਅਰ ਲੀਡਰਸ਼ਿਪ ਬਣਦੀਆਂ ਟੀਮਾਂ ਬਣਾਈਆਂ ਜਿਹੜੀਆਂ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਉੱਥੇ ਜੋ ਕੁਝ ਨੁਕਸਾਨ ਹੋਇਆ ਜ਼ਮੀਨੀ ਹਕੀਕਤਾਂ ਦੀ ਘੋਕ ਕਰਕੇ ਤੇ ਰਿਪੋਰਟ ਤਿਆਰ ਕਰ ਲਈਆਂ। ਜਿਹਦੇ ਆਧਾਰ ਤੇ ਉੱਤੇ ਅਸੀਂ ਫੈਸਲਾ ਜਿਹੜਾ ਕਰਾਂਗੇ ਕਿ ਕਿਸ ਤਰੀਕੇ ਉਹਨਾਂ ਵਾਲੇ ਸਮੇਂ ਦੇ ਵਿੱਚ ਉਹਨਾਂ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਹੈ ਕੱਲ ਮੈਂ ਵੀ ਸਰਦਾਰ ਅਸਦੀਪ ਸਿੰਘ ਕਲੇਰ ਸਾਡੇ ਸਪੋਕਸਪਰਸਨ ਮੇਰੇ ਨਾਲ ਬੈਠੇ ਆ ਕੱਲ ਅਸੀਂ ਵੀ ਸਾਰਾ ਦਿਨ ਅਜਨਾਲਾ ਦੇ ਵਿੱਚ ਔਰ ਰਾਜਸਥਾਨੀ ਵਿਧਾਨ ਸਭਾ ਹਾਲਕੇ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ ਲਾਏ ਔਰ ਇੰਨੀ ਮਾੜੀ ਹਾਲਤ ਹੈ ਅੱਜ ਦੀ ਡੇਟ ਦੇ ਵਿੱਚ ਵੀ ਕਿ 40-50 ਕਿਲੋਮੀਟਰ ਦਾ ਅਸੀਂ ਅਜਣਾੜੇ ਦਾ ਸਾਰਾ ਇਲਾਕਾ ਘੁੰਮ ਕੇ ਦੇਖਿਆ 100 ਤੋਂ ਵੱਧ ਇਹੋ ਜਿਹੇ ਪਿੰਡ ਨੇ ਜਿੱਥੇ ਅੱਜ ਵੀ 4-4 ਫੁੱਟ 5-5 ਫੁੱਟ ਪਾਣੀ ਜ਼ਿਆਦਾਤਰ ਜਗ੍ਹਾ ਦੇ ਉੱਤੇ ਖੜਾ ਘਰਾਂ ਦੇ ਵਿੱਚ 6-6 ਫੁੱਟ 7-7 ਫੁੱਟ ਪਾਣੀ ਪਹਿਲਾਂ ਵਗ ਚੁੱਕਿਆ ਔਰ 100% ਫਸਲ ਜਿਹੜੀ ਹੈ ਜਿੱਥੇ ਤਬਾਹ ਹੋ ਚੁੱਕੀ ਹੈ ਤੁਸਰੀ ਬੰਦ ਦੇ ਵਿੱਚ ਵੱਡੇ ਪਾੜ ਪਏ ਹੋਇਆ ਅੱਜ ਤੱਕ ਪਾਣੀ ਦਰਿਆਵਾਂ ਦੇ ਵਿੱਚੋਂ ਖੇਤਾਂ ਦੇ ਵਿੱਚ ਉਸੇ ਤਰ੍ਹਾਂ ਲਗਾਤਾਰ ਜਿਹੜਾ ਉਹ ਵਗ ਰਿਹਾ ਇਹਹੀ ਹਾਲਤ ਹੈ 14 15 ਪਿੰਡਾਂ ਦੀ ਰਾਜਾ ਸੰਸੀ ਹੜਕੇ ਦੇ ਵਿੱਚ ਪਰ ਅਜਨਾਲਾ ਸੀ ਦੇਖਿਆ ਕਿ ਪੰਜਾਬ ਦੇ ਵਿੱਚ ਜਿਹੜੇ ਬਰਸਟ ਅਫੈਕਟਡ ਏਰੀਆ ਉਹਦੇ ਵਿੱਚ ਅਜਨਾਲਾ ਸਭ ਤੋਂ ਉੱਪਰ ਹੁੰਦਾ ਬਹੁਤ ਵੱਡਾ ਨੁਕਸਾਨ ਚਾਹੇ ਪਿੰਡ ਦਾ ਚਾਹੇ ਕਸਬਾ ਸਾਰੇ ਤਾਮਦੇ ਉੱਤੇ ਹੋਇਆ ਇਸ ਕਰਕੇ ਸਾਡੀਆਂ ਟੀਮਾਂ ਕੁਝ ਲੀਡਰ ਅੱਜ ਗਏ ਆ ਕੁਝ ਕੱਲ ਜਾਣਗੇ ਦੋ ਤਿੰਨ ਦਿਨਾਂ ਦੇ ਵਿੱਚ ਸਾਰੀ ਰਿਪੋਰਟ ਜਿਹੜੀ ਆ ਉਹ ਤਿਆਰ ਕਰਕੇ ਤੇ ਫਿਰ ਅਸੀਂ ਉਹਦੇ ਮੁਤਾਬਕ ਜਿਹੜਾ ਅੱਗੋਂ ਕਿਸ ਤਰ੍ਹਾਂ ਲੋਕਾਂ ਦੀ ਮਦਦ ਕਰਨੀ ਆ ਹੋਰ ਉਹਦੀ ਸਾਰੀ ਡਿਟੇਲਡ ਪਲੈਨਿੰਗ ਜਿਹੜੀ ਆ ਉਹ ਪਾਰਟੀ ਵੱਲੋਂ ਕਰ ਰਹੇ ਲੇਕਿਨ ਮੈਨੂੰ ਦੁੱਖ ਇਸ ਗੱਲ ਦਾ ਕਿ ਸਮੱਸਿਆ ਦਾ ਜਿਹੜਾ ਸੰਕਟ ਹੈ ਬਹੁਤ ਗੰਭੀਰ ਹੈ ਪਰ ਸਾਡੀ ਸਾਰੀ ਰਾਜਨੀਤੀ ਜਿਹੜੀ ਹੈ ਉਹ ਕੇਂਦਰ ਤੇ ਸੂਬੇ ਦੀ ਸਰਕਾਰ ਦੀ ਉਹ ਡਿਜਾਸਟਰ ਰੀਲੀਫ ਫੰਡ ਜਿਹੜਾ ਹੈਗਾ ਸਟੇਟ ਦਾ ਉਹ ਉਹਦੇ ਦੁਆਲੇ ਘੁੰਮੇ ਜਾ ਰਹੀ ਹੈ ਪ੍ਰਧਾਨ ਮੰਤਰੀ ਜੀ ਕਹਿੰਦੇ ਕਿ 12000 ਕਰੋੜ ਸਟੇਟ ਦੇ ਕੋਲੇ ਪਿਆ ਸੁਪੇ ਤੇ ਕਈ ਮੰਤਰੀ ਮੰਨੀ ਜਾਂਦੇ ਆ ਕਿ 12000 ਪਿਆ ਪਰ ਸਾਡੇ ਮਾਪਦੰਡ ਇਹੋ ਜੇ ਅਸੀਂ ਖਰਚ ਨਹੀਂ ਕਰ ਸਕਦੇ ਵਿੱਤ ਮੰਤਰੀ ਸਾਹਿਬ ਬਿਲਕੁਲ ਹੀ ਮੁੱਕਰੀ ਜਾਂਦੇ ਆ ਔਰ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਕੁਝ ਅੰਕੜੇ ਦਿੱਤੇ ਆ ਜਿਹੜੇ ਕਿਸੇ ਤਰੀਕੇ ਵੀ ਸਾਨੂੰ ਸੈਟੀਸਫਾਈ ਨਹੀਂ ਕਰਦੇ ਹਰ ਰੋਜ਼ ਜਦੋਂ ਸਰਕਾਰ ਦਾ ਵੱਖਰਾ ਅੰਕੜਾ ਆਵੇ ਔਰ ਮੁੱਖ ਮੰਤਰੀ ਸਾਹਿਬ ਦਾ ਆਪਣਾ ਹੋਵੇ ਵਿੱਤ ਮੰਤਰੀ ਦਾ ਆਪਣਾ ਹੋਵੇ ਤੀਜੇ ਮੰਤਰੀ ਦਾ ਆਪਣਾ ਹੋਵੇ ਤੇ ਕੁਦਰਤੀ ਗੱਲ ਹੈ ਸਪਸ਼ਟ ਹੁੰਦਾ ਹੈ ਕਿ ਵੱਡੀ ਗੜਬੜ ਕਿਤੇ ਨਾ ਕਿਤੇ ਹੈ ਬਹੁਤ ਕੁਝ ਲਕਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਹੋ ਰਹੀਆਂ ਇੱਕ ਟੇਮਾ ਪ੍ਰਧਾਨ ਮੰਤਰੀ ਜੀ ਨੂੰ ਵੀ ਬੇਨਤੀ ਕਰਦਾ ਕੇਂਦਰ ਸਰਕਾਰ ਨੂੰ ਵੀ ਤੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਨੂੰ ਭਈ ਝਗੜਾ ਕਿਸ ਗੱਲ ਦਾ ਅਜਿਹੇ ਸਟੇਟ ਦਾ ਡਿਜਾਸਟਰ ਰੀਲੀਫ ਫੰਡ ਇਹਦੀਆਂ ਮਿਨਿਸਟਰੀ ਆਫ ਹੋਮ ਅਫੇਅਰਜ਼ ਯਾਂ ਕਲੀਅਰ ਕਟ ਗਾਈਡਲਾਈਨਸ ਆ ਕਿ ਕਿਸ ਤਰੀਕੇ ਇਹ ਪੈਸਾ ਇਕੱਠਾ ਹੋਣਾ ਕਿਸ ਤਰੀਕੇ ਇਹ ਪੈਸਾ ਅਕਾਊਂਟ ਖੋਲ ਕੇ ਰੱਖਿਆ ਜਾਣਾ ਕਿਸ ਤਰੀਕੇ ਇਹ ਪੈਸਾ ਖਰਚਿਆ ਜਾਣਾ ਔਰ ਉਹਦੇ ਵਿੱਚ ਮੈਂਸ਼ਨ ਹੈ ਕਿ ਸਾਲ ਦੇ ਵਿੱਚ ਦੋ ਵਾਰੀ ਇੱਕ ਵਾਰੀ ਅਪ੍ਰੈਲ ਮਹੀਨੇ ਦੇ ਵਿੱਚ ਔਰ ਇੱਕ ਵਾਰੀ ਅਕਤੂਬਰ ਮਹੀਨੇ ਦੇ ਵਿੱਚ ਸਟੇਟ ਨੇ ਜਿਹੜੀ ਸਾਰੀ ਰਿਪੋਰਟ ਐ ਸਟੇਟਮੈਂਟ ਜਿਹਨੂੰ ਕਹਿੰਦੇ ਆ ਸਟੇਟਮੈਂਟ ਆਫ ਅਕਾਊਂਟਸ ਜਿਹੜੀ ਟੋਟਲ ਐ ਉਹ ਐਮ ਐਚ اے ਨੂੰ ਵੀ ਦੇਣੀ ਐ ਮਿਨਿਸਟਰੀ ਆਫ ਫਾਰਮਰ ਅਫੇਅਰਸ ਨੂੰ ਵੀ ਔਰ ਫਾਈਨੈਂਸ ਮਿਨਿਸਟਰੀ ਨੂੰ ਵੀ ਭੇਜਣੀ ਐ ਇਹ ਗਾਈਡਲਾਈਨ ਜਿਹੜੀਆਂ ਹੈਗੀਆਂ ਇਹਦੀਆਂ ਐਸ ਪੀ ਆਰ ਆਫ ਦੀਆਂ ਉਹਦਾ ਪਾਰਟ ਹੁਣ ਅਕਤੂਬਰ ਦੀ ਰਿਪੋਰਟ ਤਾਂ ਹਲੇ 2025 ਦੀ ਤਿਆਰ ਨਹੀਂ ਹੋਈ ਅਸੀਂ ਵੀ ਸਮਝਦੇ ਆ ਪਰ April ਦੀ ਰਿਪੋਰਟ ਤਾਂ ਜਾ ਚੁੱਕੀ ਹੈ ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਤੁਸੀਂ ਰੱਖ ਦਿਓ ਮੀਡੀਆ ਦੇ ਵਿੱਚ ਕਿ ਜਿਹੜੀ April 2025 ਦੀ ਰਿਪੋਰਟ ਗਈ ਹੈ ਐਸ ਪਰ ਦੀ ਐਮ ਐਚ ਏ ਗਾਈਡਲਾਈਨਸ ਪੋਰਪੋਰਟ ਕੀ ਹੈ ਤੇ ਜੇ ਇਹ ਨਹੀਂ ਕਰਦੇ ਤੇ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਹੈ ਕਿ ਤੁਸੀਂ ਕਿਉਂ ਇਸ ਗੱਲ ਦਾ ਲੁਕਾ ਕਰ ਕਿ ਜਿਹੜਾ ਬਜਟ ਦੇ ਵਿੱਚ ਵੀ ਸਾਰੀਆਂ ਫਿਗਰਸ ਹੁੰਦੀਆਂ ਕੱਲਾ ਕੱਲਾ ਹੈਡ ਜਿਹੜਾ ਗਵਰਨਮੈਂਟ ਦਾ ਹਰ ਇੱਕ ਦੀਆਂ ਫਿਗਰਸ ਸੈਂਟਰ ਗਵਰਨਮੈਂਟ ਕੋਲੇ ਵੀ ਹੁੰਦੀਆਂ ਸਟੇਟ ਗਵਰਨਮੈਂਟ ਕੋਲੇ ਵੀ ਹੁੰਦੀਆਂ ਪੋਲਿਟੀਕਲ ਬਿਆਨਬਾਜ਼ੀ ਕਰਨ ਦੀ بجائے ਕਿਉਂ ਨਹੀਂ ਆਪਾਂ ਜਿਹੜੇ ਅਸਲੀ ਡਾਕੂਮੈਂਟਸ ਹੈਗੇ ਆ ਜਿਹੜੇ ਉਹ ਜਿਹੜੇ ਅਫਸਰਾਂ ਨੇ ਦਸਤਖਤ ਕਰਕੇ ਭੇਜੇ ਹੋਇਆ ਉਹਨੂੰ ਆਪਾਂ ਜਨਤਾ ਦੇ ਵਿੱਚ ਕਿਉਂ ਨਹੀਂ ਰੱਖਦੇ ਮੀਡੀਆ ਦੇ ਵਿੱਚ ਕਿਉਂ ਨਹੀਂ ਰੱਖਦੇ ਲੋਕਾਂ ਦੇ ਸਾਹਮਣੇ ਕਿਉਂ ਨਹੀਂ ਰੱਖਦੇ ਭਾਵੇਂ ਸਟੇਟ ਗਵਰਨਮੈਂਟ ਰੱਖ ਦੇਵੇ ਭਾਵੇਂ ਸੈਂਟਰ ਗਵਰਨਮੈਂਟ ਰੱਖ ਦੇਵੇ ਸਾਇਨ ਤਾਂ ਸਟੇਟ ਗਵਰਨਮੈਂਟ ਦਾ ਹੀ ਹਉਦੇ ਉੱਤੇ ਜੇ ਉਹ ਸਾਹਮਣੇ ਆ ਜਾਵੇ ਤੇ ਮੈਂ ਸਮਝਦਾ ਸਾਰੀ ਹਕੀਕਤ ਕਿ ਗੜਬੜ ਕਿੱਥੇ ਆ ਮਿਸ ਯੂਟਿਲਾਈਜ਼ ਕਿੱਥੇ ਹੋਇਆ ਮਿਸ ਮੈਨੇਜਮੈਂਟ ਕਿੱਥੇ ਹੋਈ ਆ ਝੂਠ ਕੌਣ ਬੋਲ ਰਿਹਾ ਸੱਚ ਕੌਣ ਬੋਲ ਰਿਹਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸਾਹਮਣੇ ਆ ਦਿੱਤੀਆਂ ਇਸ ਕਰਕੇ ਮੈਂ ਤਾਂ ਕਿਹਾ ਕਿ ਜਿਹੜੀ April ਦੀ 2025 ਦੀ ਰਿਪੋਰਟ ਹੈ ਐਮਐਚਏ ਦੀਆਂ ਗਾਈਡਲਾਈਨ ਦੇ ਮੁਤਾਬਕ ਉਹ ਜਨਤਕ ਜਿਹੜੀ ਹੈ ਅੱਜ ਹੀ ਹੋ ਜਾਣੀ ਚਾਹੀਦੀ ਹੈ। ਦੂਜੀ ਗੱਲ ਹੈ ਕਿ ਅੱਜ ਮੁੱਖ ਮੰਤਰੀ ਸਾਹਿਬ ਨੇ ਬੜੀ ਲੰਬੀ ਚੌੜੀ ਪ੍ਰੈਸ ਕਾਨਫਰੰਸ ਕੀਤੀ ਮੈਂ ਤਾਂ ਸੋਚਿਆ ਸੀ ਅੱਜ ਕੋਈ ਬਹੁਤ ਵੱਡਾ ਐਲਾਨ ਹੋਏਗਾ। ਪਰ ਜੋ ਕੈਬਨਿਟ ਦੇ ਫੈਸਲੇ ਆ ਕਿਉਂਕਿ ਉਸ ਦਿਨ ਮੁੱਖ ਮੰਤਰੀ ਸਾਹਿਬ ਹਸਪITAL 'ਚ ਸੀ ਤੇ ਉਹ ਡਿਸੀਜਨ ਕਿਸੇ ਹੋਰ ਨੇ ਅਨਾਉਂਸ ਕੀਤੇ ਆ। ਅੱਜ ਸਾਰੇ ਦੇ ਸਾਰੇ ਉਹ ਫੈਸਲੇ ਮੁੱਖ ਮੰਤਰੀ ਸਾਹਿਬ ਆ ਕੇ ਟੀਵੀ ਤੇ ਪੜ੍ਹ ਕੇ ਦੱਸ ਗਏ ਫਰਕ ਹੀ ਪੈ ਗਿਆ ਉਸ ਦਿਨ ਦੇ ਵਿੱਚ ਤੇ ਅੱਜ ਦੀ ਜਿਹੜੀਆਂ ਅਨਾਉਂਸਮੈਂਟਾਂ ਹੋਈਆਂ ਇਹਦੇ ਵਿੱਚ ਫਰਕ ਕੀ ਆ ਉਸ ਦਿਨ ਵੀ ਤੁਸੀਂ ਕਿਹਾ ਸੀ 20000 ਰੁਪਇਆ ਪਰ ਇੱਕ ਜਿਹੜਾ ਉਹ ਫਸਲਾਂ ਦਾ ਮਾਮਲਾ ਦਿਆਂਗੇ ਅਸੀਂ ਕਿਹਾ ਸੀ 50000 ਹੋਣਾ ਚਾਹੀਦਾ ਤੇ ਅੱਜ ਤੁਸੀਂ ਫੇਰ 20000 ਰੁਪਇਆ ਨਵੇਂ ਸਿਰ ਤੇ ਅਨਾਉਂਸ ਕਰ ਦਿੱਤਾ ਇਸੇ ਤਰ੍ਹਾਂ ਤੁਸੀਂ ਬਾਕੀ ਚੀਜ਼ਾਂ ਦਾ ਅਨਾਉਂਸ ਕਰ ਦਿੱਤਾ ਪਰ ਮੈਂ ਹੈਰਾਨ ਆ ਕਿ ਜਿਹੜਾ ਇੱਕ ਵੀ ਸ਼ਬਦ ਮੁੱਖ ਮੰਤਰੀ ਸਾਹਿਬ ਨੇ ਜਿਹੜਾ 달ਿਤ ਵਰਗ ਹੈ ਜਿਹੜਾ ਖੇਤ ਮਜ਼ਦੂਰ ਹੈ ਜਿਹੜੇ ਗਰੀਬ ਲੋਕ ਹੈ ਜਿਹੜੇ ਦੁਕਾਨਦਾਰ ਹਨ ਹਰ ਨੇ ਤਾਂ ਨਹੀਂ ਦੇਖਿਆ ਕਿ ਇਹ ਘਰ ਕਿਦਾ ਹੈਗਾ ਜ਼ਮੀਦਾਰ ਦਾ ਕਿ ਕਿਸੇ 달ਿਤ ਪਰਿਵਾਰ ਦਾ ਕਿ ਕਿਸੇ ਜ਼ਮੀਨ ਵਾਲੇ ਦਾ ਕਿ ਕਿਸੇ ਬੇਜ਼ਮੀਨੇ ਵਾਲੇ ਦਾ ਉੱਥੇ ਤਾਂ ਬਰਬਾਦੀ ਹੋਈ ਹੈ ਤਾਂ ਸਾਰੇ ਪਿੰਡ ਦੀ ਹੋਈ ਹੈ ਤੇ ਜਿਹਦੇ ਕੋਲੇ ਕੋਈ ਜ਼ਮੀਨ ਨਹੀਂ ਜਾਇਦਾਦ ਨਹੀਂ ਮਜ਼ਦੂਰੀ ਕਰਕੇ ਏਸੇ ਹੀ ਝੋਨੇ ਦੀ ਫਸਲ ਦੇ ਵਿੱਚੋਂ ਜਿਹਨੇ ਰੋਟੀ ਰੋਜੀ ਕਮਾਉਣੀ ਸੀ ਉਹਦਾ ਕੀ ਬਣੇਗਾ ਉਹਦੇ ਵਾਸਤੇ ਇੱਕ ਲਫ਼ਜ਼ ਵੀ ਸਰਕਾਰ ਨੇ ਹਲੇ ਤੱਕ ਆਪਣੀ ਜ਼ੁਬਾਨ ਤੋਂ ਨਹੀਂ ਕਢਿਆ ਕਿ ਜਿਹਦੇ ਘਰ ਆਲਰੇਡੀ ਖਾਣ ਨੂੰ ਦਾਣੇ ਨਹੀਂ ਜਿਹੜੇ ਚਾਰੋਂ ਨੇ ਇਕੱਠੇ ਕੀਤੇ ਸੀ ਉਹ ਵੀ ਘਰ 'ਚ ਪਾਣੀ ਵਰਨ ਕਰਕੇ ਜਿਹੜੇ ਖਰਾਬ ਹੋ ਗਏ ਉਹਦੀ ਰੋਟੀ ਰੋਜੀ ਵਾਸਤੇ ਸਰਕਾਰ ਨੇ ਕੁਛ ਨਹੀਂ ਕੀਤਾ ਇੱਕ ਤਾਂ ਇਹ ਬਹੁਤ ਚਿੰਤਾ ਦੀ ਗੱਲ ਹੈ ਕਿ ਸਰਕਾਰ ਨੂੰ ਇਸ ਵਰਗ ਦਾ ਜਿਹੜਾ ਐਡਾ ਵੱਡਾ ਵਰਗਾ ਉਹਦੀ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਉਹਦੇ ਬਾਰੇ ਵੀ ਸਰਕਾਰ ਨੂੰ ਤੁਰੰਤ ਸਪਸ਼ਟ ਕਰਨਾ ਚਾਹੀਦਾ ਕਿ ਉਹਨਾਂ ਬਾਰੇ ਕੀ ਸੋਚਿਆ ਦੁਜਾ ਇਹ ਕਿ ਜੋ ਹਾਲਾਤ ਅਸੀਂ ਦੇਖਿਆ ਉਹਦਾ ਅਗਲੀ ਫਸਲ ਵੀ ਉਥੇ ਵੇਚਣ ਦਾ ਹਾਲੇ ਤੱਕ ਕੋਈ ਜਿਹੜਾ ਹੈਗਾ ਲੱਗਦਾ ਨਹੀਂ ਕਿ ਜਿਹੜੇ ਉਥੇ ਹਾਲਾਤ ਹੈ ਕਿ ਅਗਲੀ ਫਸਲ ਵੀ ਜਿਹੜੀ ਆ ਉਥੇ ਆਪਾਂ ਕੋਈ ਬੀਚ ਸਕਾਂਗੇ ਕਿਉਂਕਿ ਅੱਜ ਦੇ ਦਿਨ ਵੀ ਪਾਣੀ ਉੱਥੇ 5-5-6 ਫੁੱਟ ਖੜਾ ਤੇ ਇਹ ਲੋਕੀ ਜਿਹੜੇ ਵੱਡੇ ਕਰਜ਼ੇ ਲੋਕਾਂ ਨੇ ਚੁੱਕੇ ਹੋਇਆ ਬੈਂਕਾਂ ਤੋਂ ਇਹ ਕਰਜ਼ਾ ਕਿੱਥੇ ਦੇਣਗੇ ਇਹ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਤੇ ਹੁਣ ਇਹਨਾਂ ਨੇ ਵੀ ਬੇਨਤੀ ਕਰਦੇ ਸਟੇਟ ਗਵਰਨਮੈਂਟ ਨੂੰ ਵੀ ਕਿ ਘਟੋ ਘੱਟ ਜਿਹੜਾ ਤੁਸੀਂ ਪੱਲਿਓ ਕੁਝ ਨਹੀਂ ਛੱਡਦੇ ਪਏ ਜਿਹੜਾ ਕਰਜ਼ਾ ਉਹਨਾਂ ਦਾ ਲਿਆ ਉਹ ਤਾਂ ਖਰਚੇ ਸਾਰੇ ਉਹਨਾਂ ਦੇ ਹੋਗੇ ਪੂਰੇ ਖਰਚੇ ਕਰਕੇ ਅਖੀਰ ਦੇ ਉੱਤੇ ਫਸਲ ਹੁਣ ਪੱਕ ਕੇ ਤਿਆਰ ਹੋਣ ਵਾਲੀ ਆ ਤੇ ਉਦੋਂ ਕੁਦਰਤੀ ਇਹ ਜਿਹੜੇ ਹੜਾ ਆ ਗਏ ਤੇ ਹੁਣ ਘਟੋ ਘਟੇ ਜਿਹੜਾ ਕਰਜ਼ਾ ਉਹਨਾਂ ਦਾ ਸਾਰਾ ਉਹ ਤੁਹਾਨੂੰ ਮaaf ਕਰਨਾ ਚਾਹੀਦਾ ਇਸ ਪਾਸੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਇੱਕ ਸ਼ਬਦ ਵੀ ਜਿਹੜਾ ਉਹ ਨਹੀਂ ਕਿਹਾ ਤੇ ਸਭ ਤੋਂ ਵੱਡਾ ਮਜ਼ਾਕ ਜਿਹੜਾ ਅੱਜ ਮੁੱਖ ਮੰਤਰੀ ਸਾਹਿਬ ਨੇ ਕੀਤਾ ਕਹਿੰਦੇ ਪਹਿਲਾ ਚੈੱਕ 1 ਮਹੀਨੇ ਬਾਅਦ ਤਿਆਰ ਹੋ ਜਾਊਗਾ ਤੇ 10 ਦਿਨ ਮਹੀਨੇ ਬਾਅਦ ਅਸੀਂ ਸਾਰਾ ਦੇ ਦਿਆਂਗੇ ਦੱਸੋ 1 ਮਹੀਨਾ ਤੁਹਾਨੂੰ ਕਦੇ ਵਾਸਤੇ ਚਾਹੀਦਾ ਕੋਈ ਪਰੇਖਾ ਕਿ ਕਿਲੋਮੀਟਰ ਦੇ ਹਿਸਾਬ ਨਾਲ ਮੈਂ ਕਹਿ ਰਿਹਾ ਆ ਕਿ ਉੱਥੇ ਤੁਸੀਂ ਜਾ ਕੇ ਖੜੇ ਹੋ ਤਾਂ ਤੁਹਾਨੂੰ ਪਤਾ ਲੱਗ ਜਾਏ ਕਿ ਇੰਨੇ ਕਿਲੋਮੀਟਰ ਜਿੰਨੇ ਕਹੇ ਤੇ ਉਹ 100% ਫਸਲ ਡੈਮੇਜ ਹੋ ਗਈ ਫਸਲ ਤਾਂ ਲੱਭਦੀ ਨਹੀਂ ਉਹ ਤਾਂ ਲੋਕੀ ਦੱਸਦੇ ਆ ਪਿਆ 6 ਫੁੱਟ ਪਾਣੀ ਆ ਤੇ ਥੱਲੇ ਜਿਹੜਾ ਝੋਨਾ ਸੀ ਫਸਲ ਤਾਂ ਕਿਤੇ ਨਜ਼ਰ ਹੀ ਨਹੀਂ ਆਉਂਦੀ ਤੇ ਅੱਜ ਕੱਲ ਤੇ ਜਿਹੜਾ ਹੈਗਾ ਸੈਟੇਲਾਈਟ ਦੇ ਰਾਹੀਂ ਇਮੇਜਿੰਗ ਕਰਕੇ ਤੇ ਇੱਥੇ ਚੰਡੀਗੜ੍ਹ ਬੈਠੇ ਪਤਾ ਲੱਗ ਜਾਂਦਾ ਵੀ ਕਿੰਨਾ ਕਿੰਨੇ ਪਾਣੀ ਖੇਤਾਂ 'ਚ ਖੜਾ ਤੇ ਕਿੱਥੇ ਫਸਲ ਮਾਰੀ ਗਈ ਤੇ ਤੁਸੀਂ ਇੱਕ ਮਹੀਨਾ ਜਿਹੜਾ ਇੱਕ ਪੈਸਾ ਵੀ ਤੁਸੀਂ ਅੰਤਰਿਮ ਰਾਹਤ ਲੋਕਾਂ ਨੂੰ ਨਹੀਂ ਦੇ ਰਹੇ ਤੇ ਦੱਸੋ ਘਰ ਪਰ ਲੋਕਾਂ ਦੇ ਕਿੱਦਾਂ ਚੱਲਣਗੇ ਇੱਕ ਮਹੀਨਾ ਇਹ ਤਾਂ ਮਜ਼ਾਕ ਹੋ ਗਿਆ ਨਾ ਹਲੇ ਪਾਣੀ ਤੁਸੀਂ ਬੰਨਾਂ ਦੇ ਵਿੱਚ ਏਡੇ ਏਡੇ ਵੱਡੇ ਪਾੜ ਪਏ ਅਸੀਂ ਦੇਖ ਕੇ ਆਏ ਹਾਂ ਕਿ ਪਾਣੀ ਹਲੇ ਉਸੇ ਤਰ੍ਹਾਂ ਹੀ ਜਿੱਥੇ دریاਵੰਦ ਦਾ ਲੈਵਲ ਉੱਤੇ ਆ ਪਾਣੀ ਉੱਥੋਂ ਨਹੀਂ ਖੇਤਾਂ 'ਚ ਜਾ ਰਿਹਾ ਤੇ 1 ਮਹੀਨੇ ਲੋਕਾਂ ਦਾ ਗੁਜ਼ਾਰਾ ਕਿਵੇਂ ਚੱਲੇਗਾ ਇਹ ਬਹੁਤ ਵੱਡਾ ਕੋਝਾ ਮਜ਼ਾਕ ਹੈ ਸਰਕਾਰ ਦਾ ਲੋਕਾਂ ਦੇ ਨਾਲ ਤੁਸੀਂ ਅੰਤਿਮ ਰਾਹਤ ਜਿਹੜੀ ਦੇਣੀ ਹੈ ਉਹ ਤੇ ਇਮੀਡੀਏਟਲੀ ਲੋਕਾਂ ਦੇ ਖਾਤੇ 'ਚ ਪਾਓ ਜਿਹੜੇ ਖੇਤਬਦੂਰ ਹੈ ਉਹਨਾਂ ਦੇ ਵੀ ਖਾਤੇ 'ਚ ਕੁਝ ਪਾਓ ਵੀ ਤਾਂ ਜੋ ਜਿਹੜਾ ਘਰ ਬਿਲਕੁਲ ਖੜ ਗਿਆ ਕੁਝ ਨਾ ਕੁਝ ਉਹਨਾਂ ਘਰਾਂ ਦੇ ਵਿੱਚ ਜਿਹੜਾ ਉਹ ਕੰਮ ਜਿਹੜਾ ਉਹ ਅੱਗੇ ਵੱਧ ਸਕੇ ਇਹ ਬਹੁਤ ਵੱਡੀ ਗੱਲ ਹੈ ਦੂਜੀ ਗੱਲ ਹੈ ਕਿ ਜਿਵੇਂ ਮੈਂ ਕਹ ਰਿਹਾ ਤੁਸੀਂ ਬੰਨ ਡੇਡੇ ਵੱਡੇ ਪਾੜੇ ਪਏ ਆ ਕਈ ਥਾਵਾਂ ਤੇ ਸੰਤ ਮਹਾਂਪੁਰਖ ਕਈ ਥਾਵਾਂ ਤੇ ਸਥਾਨਕ ਲੋਕੀ ਇਕੱਠੇ ਹੋ ਕੇ ਨੌਜਵਾਨ ਆਪ ਉਹਨਾਂ ਨੇ ਕੁਝ ਜਿਹੜੀਆਂ ਵੱਡੇ ਪਾੜ ਪਏ ਸੀ ਤੁਸੀਂ ਬੰਨ ਦੇ ਵਿੱਚ ਕੁਝ ਥਾਵਾਂ ਤੇ ਲੋਕਾਂ ਨੇ ਬੰਨ ਲਾਇਆ ਪਰ ਹਰੇ ਬਹੁਤ ਥਾਵਾਂ ਨੇ ਜਿੱਥੋਂ ਪਾਣੀ ਉਸੇ ਤਰ੍ਹਾਂ ਚੱਲ ਰਿਹਾ ਉਹਦਾ ਕੀ ਬਣੇਗਾ ਜੀ ਮੁੱਖ ਮੰਤਰੀ ਸਾਹਿਬ ਕੋਈ ਪਲਾਨ ਹੈ ਸਰਕਾਰ ਦੀ ਕੋਈ ਪੈਸਾ ਜਾਰੀ ਕੀਤਾ ਹੈ ਇਰੀਗੇਸ਼ਨ ਡਿਪਾਰਟਮੈਂਟ ਨੂੰ ਕਿੰਨਾ ਸਮਾਂ ਇਹਨਾਂ ਬੰਨਾਂ ਨੂੰ ਲੱਗੇਗਾ ਜੇ ਹੋਰ ਜਿਵੇਂ بارشਾਂ ਦੀ ਜਿਹੜੀ ਹੈ ਮੌਸਮ ਵਿਭਾਗ ਵੱਲੋਂ ਆ ਰਹੀ ਹੈ ਚੇਤਾਵਨੀ ਕਿ ਫੇਰ بارشਾਂ ਹੋ ਸਕਦੀਆਂ ਤੇ ਉਹਨਾਂ ਦਿਨਾਂ ਦੇ ਵਿੱਚ ਲੋਕੀ ਉਹਨਾਂ ਦਾ ਦੁਬਾਰਾ ਕੀ ਬਣੇਗਾ ਜਿਨ੍ਹਾਂ ਦੇ ਪਹਿਲਾਂ ਇੰਦੀ ਮਾਰ ਪਈ ਹੈ ਇਸ ਕਰਕੇ ਸਰਕਾਰ ਨੇ ਇਸ ਵੇਲੇ ਮੈਂ ਸਮਝਦਾ ਕਿ ਇੰਨੀ ਬੇਰੁਖੀ ਦਿਖਾਈ ਹੈ ਕਿ ਨਾ ਕੇਂਦਰ ਕੋਲੇ ਪ੍ਰੋਪਰਲੀ ਪੰਜਾਬ ਦਾ ਕੇਸ ਪੇਸ਼ ਕੀਤਾ ਪ੍ਰਧਾਨ ਮੰਤਰੀ ਕੋਲੇ ਚੱਲ ਕੇ ਜਾਣਾ ਚਾਹੀਦਾ ਸੀ ਵਿੱਤ ਮੰਤਰੀ ਸਾਹਿਬ ਨੂੰ ਆਹ ਇਹ ਉੱਥੇ ਇਕੱਲਾ ਜਿਹੜਾ ਇੱਕ ਮੰਤਰੀ ਜਿਹੜਾ ਮੁੰਡਿਆ ਸਾਹਿਬ ਨੂੰ ਭੇਜ ਦਿੱਤਾ ਤੇ ਜੇ ਨਾਲ ਵਿੱਤ ਮੰਤਰੀ ਸਾਹਿਬ ਚਲੇ ਜਾਂਦੇ ਤੇ ਘਟੋ ਘੱਟ ਆ ਜਿਹੜਾ ਉੱਥੇ ਰੌਣਾ ਤਾਂ ਕਲੀਅਰ ਹੁੰਦਾ ਨਾ ਕਿ ਫੰਡ ਤੁਹਾਡੇ ਕੋਲੇ ਕਿੰਨਾ ਪਿਆ ਹੈ ਕਿੰਨਾ ਨਹੀਂ ਪਿਆ ਪਰ ਕਿਉਂਕਿ ਮਕਸਦ ਇਹ ਨਹੀਂ ਸੀ ਕਿ ਪੰਜਾਬ ਦੇ ਲੋਕਾਂ ਵਾਸਤੇ ਕੁਝ ਲੈਣਾ ਮਕਸਦ ਇਹ ਸੀ ਕਿ ਸਿਰਫ ਰਾਜਨੀਤੀ ਕਰਨੀ ਹੈ ਉਸ ਕਰਕੇ ਵਿੱਤ ਮੰਤਰੀ ਸਾਹਿਬ ਇੱਥੇ ਪ੍ਰੈਸ ਕਾਨਫਰੰਸਾਂ ਕਰੀ ਜਾਂਦੇ ਆ ਜਿੱਥੋਂ ਪੈਸਾ ਮਿਲਣਾ ਸੀ ਉੱਥੇ ਕੱਲਾ ਦੂਜੇ ਮੰਤਰੀ ਸਾਥੀ ਦੀ ਡਿਊਟੀ ਲਾ ਦਿੱਤੀ ਇੱਥੇ ਸਰਕਾਰ ਦੀ ਜਿਹੜੀ ਨੀਤ ਹੈ ਕਿ ਉਹ ਪੰਜਾਬ ਦੀ ਜਨਤਾ ਨੂੰ ਜਿਹੜਾ ਹੈਗਾ ਬਰਬਾਦ ਕਰਨਾ ਚਾਹਦੀ ਹੈ ਜਿਹੜਾ ਲੈਂਡ ਪੂਲਿੰਗ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਕੇਜਰੀਵਾਲ ਦੇ ਖਿਲਾਫ ਔਰ ਇਹਨਾਂ ਦੀ ਦਿੱਲੀ ਵਾਲਿਆਂ ਦੀ ਟੀਮ ਦੇ ਖਿਲਾਫ ਆਵਾਜ਼ ਉਠਾਈ ਸੀ ਉਹਦਾ ਬਦਲਾ ਲੈਣਾ ਸਾਡੇ ਕੋਲੋਂ ਨਾ ਪੰਜਾਬ ਦੇ ਲੋਕਾਂ ਕੋਲੋਂ ਉਹ ਤਾਂ ਸਾਡਾ ਇੱਕ ਸਹੀ ਮੁੱਦੇ ਦੇ ਉੱਤੇ ਸਹੀ ਸਟਾਰਟ ਸੀ ਤੇ ਤੁਸੀਂ ਹੁਣ ਇਸ ਹੱਦ ਤੱਕ ਚਲੇ ਗਏ ਕਿ ਜਨਤਾ ਇੰਨੀ ਵੱਡੀ ਮਾਰ ਚੱਲ ਰਹੀ ਆ ਤੇ ਤੁਸੀਂ ਜਨਤਾ ਦੇ ਨਾਲ ਇਸ ਤਰ੍ਹਾਂ ਦੇ ਜੜੇ ਆ ਉਹ ਤਮਾਸ਼ੇ ਕਰ ਰਹੇ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਸਿਹਤ ਪੱਖੋਂ ਬਹੁਤ ਵੱਡੀ ਚਿੰਤਾ ਉਹਨਾਂ ਦੇ ਸਮੇਂ ਦੇ ਵਾਸਤੇ ਖੜੀ ਆ ਪਰ ਅਸੀਂ ਵੀ ਇਹ ਨਾ ਘੁੰਮਦੇ ਆ ਜਿਹੜੇ ਹਰ ਪ੍ਰਭਾਵਿਤ ਇਲਾਕੇ ਦੇ ਵਿੱਚ ਕੋਈ ਸਰਕਾਰ ਦੀ ਪਲੈਨਿੰਗ ਨਜ਼ਰ ਨਹੀਂ ਆਉਂਦੀ ਹੈਲਥ ਡਿਪਾਰਟਮੈਂਟ ਦੀ ਠੀਕ ਹੈ ਕਿ ਐਸ.ਡੀ.ਪੀ.ਸੀ ਦੀਆਂ ਟੀਮਾਂ ਉੱਤੇ ਚੱਲ ਰਹੀਆਂ ਬੈਟਰੀਆਂ ਜਿਹੜੀਆਂ ਟੀਮਾਂ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀਆਂ ਉਹ ਆਪੋ ਆਪਣਾ ਕੰਮ ਕਰ ਰਿਹਾ ਕੁਝ ਹੋਰ ਜਥੇਬੰਦੀਆਂ ਮੈਡੀਕਲ ਸਹੂਲਤਾਂ ਮੈਡੀਕਲ ਕੈਂਪ ਉੱਤੇ ਆਪਣੀ ਮਿਹਨਤ ਨਾਲ ਲੋਕਾਂ ਦੀ ਸਹੂਲਤ ਵਾਸਤੇ ਲਗਾ ਰਹੇ ਆ ਉਹਨਾਂ ਦਾ ਧੰਨਵਾਦ ਹੈ ਸਾਰਿਆਂ ਦਾ ਪਰ ਜਿਹੜਾ ਸਰਕਾਰ ਦੇ ਪੱਧਰ ਤੇ ਉੱਤੇ ਨਜ਼ਰ ਆਉਣਾ ਚਾਹੀਦਾ ਅਸੀਂ ਉੱਥੇ ਘੁੰਮਦਿਆਂ ਕੋਈ ਵੀ ਸਰਕਾਰ ਦੀ ਤਿਆਰੀ ਨਹੀਂ ਨਜ਼ਰ ਆਉਂਦੀ ਜਿਹੜੀ ਵੱਡੇ ਖਤਰੇ ਵਾਲੇ ਪਾਸੇ ਇਸ਼ਾਰਾ ਕਰਦੀ ਆ ਕਿਉਂਕਿ ਪਾਣੀ ਦੀ ਜਾਮੀ ਬਹੁਤ ਸਾਰੀਆਂ ਬਿਮਾਰੀਆਂ ਦੇ ਦਰ ਵਿੱਚ ਹੁੰਦੀਆਂ ਮੱਛਰ ਵੀ ਪੈਦਾ ਹੋਣਾ ਡੇਂਗੂ ਦਾ ਵੀ ਵੱਡਾ ਖਤਰਾ ਇਹਨਾਂ ਦਿਨਾਂ ਚ ਹੁੰਦਾ ਹੋਰ ਵੀ ਜਿਹੜੀਆਂ ਵਾਟਰ ਬੋਰਨ ਡਿਸੀਜ਼ ਬਹੁਤ ਵੱਡੇ ਐਪੀਡੈਮਿਕ ਦਾ ਖਤਰਾ ਹੁੰਦਾ ਸਰਕਾਰ ਉਹਦੇ ਵਾਸਤੇ ਸਟੇਟ ਨਹੀਂ ਆ ਸਰਕਾਰ ਨੂੰ ਸਾਰੇ ਸਟੈਪ ਉਸ ਪਾਸੇ ਲੜੇ ਚਾਹੀਦੇ ਔਰ ਜਿਹੜਾ ਅੱਗੇ ਡੰਗਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ بڑے ਪਸ਼ੂ ਮਾਰੇ ਗਏ ਆ ਮੈਂ ਮੌਜਾ ਦੇਖ ਰਿਹਾ ਸੀ ਤੇ ਇਹਨਾਂ ਨੂੰ ਪੁੱਛੋ ਵੀ ਹੁਣ ਮੱਝ ਲੈਣ ਜਾਣਾ ਹੋਵੇ ਤੇ ਉਹਦੀ ਕੀਮਤ ਕਿੰਨੀ ਹੁੰਦੀ ਹੈ ਤੇ ਇਹਨੇ ਚ ਜਿਹੜਾ ਦੁੱਧ ਦਿੰਦਾ ਪਸ਼ੂ ਆ ਉਹ ਇਹਨੇ ਚ ਆ ਜਾਏਗਾ ਜੋ ਇਹਨਾਂ ਨੇ ਕਿਹਾ ਇਹ ਵੀ ਕਿਹੜਾ ਇਹਨਾਂ ਨੇ ਦੇ ਦੇਣਾ ਪਰ ਕੁਝ ਕਹਿਣ ਲੱਗੇ ਵੀ ਸੋਚਣਾ ਚਾਹੀਦਾ ਹੈ ਕਿ ਅੱਜ ਕੱਲ ਕੀਮਤ ਹੈ ਕੀ ਐ ਤੇ ਕਿਵੇਂ ਉਹਦਾ ਕਰਜ਼ਾ ਜਿਹੜਾ ਉਹ ਪੂਰਾ ਹੋਏਗਾ ਔਰ ਜਿਹੜਾ ਵੈਕਸੀਨੇਸ਼ਨ ਪਸ਼ੂਆਂ ਵਾਸਤੇ ਬਹੁਤ ਜ਼ਰੂਰੀ ਹੈ ਕਿਉਂਕਿ ਅੱਜ ਵਾਈਸ ਚਾਂਸਲਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ ਵੀ ਸਟੇਟਮੈਂਟ ਸੀ ਕਿ ਇਸ ਤੋਂ ਬਾਅਦ ਬੈਕਟੀਰੀਅਲ ਇਨਫੈਕਸ਼ਨ ਵੀ ਹੋਰ ਵੀ ਜਾਨਵਰਾਂ ਦੇ ਬਹੁਤ ਸਾਰੇ ਇਨਫੈਕਸ਼ਨ ਜਿਹੜੇ ਆ ਉਹ ਫੈਲਣ ਦਾ ਖਤਰਾ ਹੁੰਦਾ ਦੁੱਧ ਦੀ ਕੁਆਲਿਟੀ ਵੀ ਕਈ ਚੀਜ਼ਾਂ ਦੇ ਨਾਲ ਸਫਰ ਕਰਦੀ ਹੈ ਇਸ ਕਰਕੇ ਹੈਲਥ ਹੈਜ਼ਰਡ ਇਹ ਚੀਜ਼ਾਂ ਵੱਢ ਸਕਦੀਆਂ ਪਰ ਉਹਦੇ ਵਾਸਤੇ ਵੱਡੇ ਫੱਟ ਦੀ ਲੋੜ ਹੈ ਉਹ ਸਰਕਾਰ ਕਿਸੇ ਵੀ ਤਰੀਕੇ ਨਾਲ ਵੈਟਰਨਰੀ ਡਿਪਾਰਟਮੈਂਟ ਨੂੰ ਤੇ ਨਾ ਸਿਹਤ ਡਿਪਾਰਟਮੈਂਟ ਨੂੰ ਕਿਸੇ ਨੂੰ ਵੀ ਮਹੀਆ ਜਿਹੜੀ ਆ ਉਹ ਨਹੀਂ ਕਰਵਾਪਾ ਇਸ ਕਰਕੇ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ ਵੀ ਆ ਜਿਹੜਾ ਤੁਸੀਂ ਰੇਰਕਾ ਪਾ ਕੇ ਬਹਿ ਗਏ ਨਾ 12000 ਕਰੋੜ ਦਾ ਇਹਦੇ ਨਾਲ ਕਿਰਪਾ ਕਰਕੇ ਪੰਜਾਬ ਦਾ ਨੁਕਸਾਨ ਜਿਹੜਾ ਉਹ ਨਾ ਕਰੋ ਪੰਜਾਬ ਹਮੇਸ਼ਾ ਹਰ ਔਕੇ ਵੇਲੇ ਦੇਸ਼ ਦੇ ਨਾਲ ਖੜਾ ਭਾਵੇਂ ਉਹ ਖੇਤੀ ਦੇ ਉਦੋਂ ਅਨਾਜ ਦੀ ਘਾਟ ਸੀ ਤੇ ਉਦੋਂ ਵੀ ਆਪਣਾ ਨੁਕਸਾਨ ਕਰਕੇ ਕਿਸਾਨ ਨੇ ਖੇਤੀ ਦੇ ਅਨਾਜ ਭੰਡਾਰ ਭਰੇ ਤੇ ਜੇ ਸਰਹੱਦ ਦੇ ਉੱਤੇ ਕੋਈ ਜੰਗ ਲੱਗਦੀ ਆ ਤੇ ਉੱਥੇ ਵੀ ਸਾਰੇ ਇਹ ਬਾਰਡਰ ਦੇ ਲੋਕ ਹੁੰਦੇ ਆ ਜਿਹੜੇ ਛਾਤੀਆਂ ਢਾਹ ਕੇ ਉੱਤੇ ਖੜਦੇ ਆ ਪੰਜਾਬੀ ਬਹਾਦਰਾਂ ਵਾਂਗੂ ਖੜਦੇ ਆ ਤੇ ਐਡੀ ਵੱਡੀ ਸਜਾ ਜਿਹੜੀ ਆ ਹੁਣ ਪੰਜਾਬ ਨੂੰ ਦੋਨੇ ਸਰਕਾਰਾਂ ਰਲ ਕੇ ਨਾ ਦੇਣ ਇਸ ਕਰਕੇ ਤੁਰੰਤ ਫੰਡ ਜੜਿਆ ਔਰ ਰੀਲਿਫ ਕੀਤੇ ਜਾਣ ਇੰਟਰਮਰੀ ਰੀਲੀਫ ਅੰਤਰਮ ਰਾਹਤ ਤੁਰੰਤ ਦਿੱਤੀ ਜਾਵੇ ਤੁਸੀਂ ਬੰਨਾਂ ਦੇ ਪਾਰ ਜਿਹੜਿਆ ਉਹ ਤੁਰੰਤ ਪੂਰੇ ਜਾਣ ਤੇ ਜਿਹੜਾ ਮੁਆਵਜ਼ਾ ਜੋ ਲੋਕਾਂ ਦਾ ਬਣਦਾ ਉਹ ਦਿੱਤਾ ਜਾਵੇ ਪਾਣੀ ਕੱਢਣ ਦੇ ਪ੍ਰਬੰਧ ਕੀਤੇ ਜਾਣ ਇਹ ਸਾਡੀ ਸਾਰਿਆਂ ਦੀ ਅੱਜ ਦੋਨਾਂ ਸਰਕਾਰਾਂ ਨੂੰ ਜਿਹੜੀ ਹੈ ਉਹ ਬੇਨਤੀ ਹੈ ਕਿਉਂਕਿ ਨਹੀਂ ਤਾਂ ਫਿਰ ਲੋਕਾਂ ਕੋਲ ਕੋਈ ਤਰੀਕਾ ਹੁੰਦਾ ਕਿ ਜੇ ਐਸ ਹਾਲਤ ਦੇ ਵਿੱਚ ਵੀ ਲੋਕਾਂ ਨਾਲ ਨਹੀਂ ਖੜੋਗੇ ਤੇ ਫਿਰ ਤੁਹਾਨੂੰ ਵੀ ਕਿਸੇ ਨੂੰ ਪਿੰਡਾਂ ਚ ਨਹੀਂ ਵੰਡ ਦੇਣਾ ਫਿਰ ਉਹਦੇ ਵਾਸਤੇ ਵੀ ਤਿਆਰ ਹੋ ਜਾਓ ਇਸ ਕਰਕੇ ਬੈਟਰ ਹੈ ਕਿ ਤੁਸੀਂ ਆਪਣਾ ਰੋਲ ਜਿਹੜਾ ਉਪੜੇ ਕਰੋ ਕੋਈ ਹੋਰ ਕੋਈ ਤੁਹਾਡਾ ਹੁਕਮ ਹੈ ਤਾਂ ਸਾਡੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੀਜ ਦੇਣ ਦੀ ਗੱਲ ਕੀਤੀ ਸੀ ਬੀਜ ਵੰਡਣ ਦੀ ਗੱਲ ਕੀਤੀ ਸੀ ਮੁੱਖ ਮੰਤਰੀ ਕਹਿੰਦੇ ਨਕਲੀ ਬੀਜ ਨਾਲ ਦੇ ਵੰਡ ਦੇਣੇ ਨੇ ਇਹਨਾਂ ਦੇ ਸਰਕਾਰ ਤੇ ਸਮਾਂ ਹੋਇਆ ਬੀਜ ਘਟਾਲਾ ਹਜੇ ਵੀ ਜਾਂਚ ਦੇ ਘੇਰੇ ਦੇ ਵਿੱਚ ਹੈ ਕਹਿੰਦੇ ਤੋਤਾ ਸਿੰਘ ਮੈਮੋਰੀਅਲ ਬੀਜ ਨਾਲ ਵੰਡ ਦੇਣ ਤੇ ਬਚ ਕੇ ਰਹੇ ਹੋ ਇਹਨਾਂ ਤੋਂ ਦੇਖੋ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਸੱਚੇ ਦਿਲੋਂ ਕਿਸਾਨੀ ਦੀ ਸੇਵਾ ਦੇ ਵਿੱਚ ਹੜ ਪ੍ਰਭਾਵਿਤ ਲੋਕਾਂ ਦੀ ਸੇਵਾ ਦੇ ਵਿੱਚ ਖੇਤ ਵਿੱਚ ਦੁਰਾਂ ਦੀ ਸੇਵਾ ਦੇ ਵਿੱਚ ਲੱਗਿਆ ਜਦੋਂ ਕੋਈ ਸੂਬੇ ਦਾ ਮੁੱਖ ਮੰਤਰੀ ਬਣ ਜਾਂਦਾ ਨਾ ਤੇ ਕੋਈ ਵੀ ਇਹਨਾਂ ਵੱਡੀਆਂ ਮੁਸੀਬਤਾਂ ਦੇ ਵਿੱਚ ਹਿੱਸਾ ਪਾ ਰਿਹਾ ਹੋਵੇ ਤੇ ਉਹਦੇ ਮੂੰਹ ਤੋਂ ਦੋ ਸ਼ਬਦ ਘੱਟੋ ਘੱਟ ਐਪਰੀਸ਼ੀਏਸ਼ਨ ਤੇ ਜੇ ਨਾਂ ਨਿਕਲਣ ਤੰਨ ਮੰਨ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਚੁੱਪ ਰਹਿਣਾ ਉੱਤੋਂ 1000 ਗੁਣਾ ਬੈਟਰ ਹੋਏਗਾ ਕਿਉਂਕਿ ਫਰਕ ਤਾਂ ਤੁਹਾਡਾ ਬੰਦਾ ਹੈ ਕਿ ਭਾਵੇਂ ਕੋਈ ਦੂਜੀ ਸਟੇਟ ਚੋਂ ਆ ਕੇ ਭਾਵੇਂ ਇੱਕ ਟਰਾਲੀ ਕੋਈ ਆ ਕੇ ਰਾਸ਼ਨ ਦੀ ਦੇ ਰਿਆ ਭਾਵੇਂ ਕੋਈ ਟੋੜੀ ਦੀ ਟਰਾਲੀ ਲੈ ਕੇ ਕਿਤੇ ਜਾ ਰਿਆ ਤੇ ਤੁਸੀਂ ਸਾਰਿਆਂ ਦੀਆਂ ਸੇਵਾਵਾਂ ਇੱਕ ਨਾੜਜ ਕਰੋ ਕੰਮ ਤੇ ਤੁਹਾਡਾ ਸੀ ਜਿਹੜਾ ਸ਼ਰਮਣੀ ਕਾਲੀਦਲ ਕਰ ਰਿਹਾ ਐਸਪੀਸੀ ਕਰ ਰਿਹਾ ਹੈ ਧਾਰਮਿਕ ਜਥੇਬੰਦੀਆਂ ਕਰ ਰਹੀਆਂ ਉੱਥੇ ਮੈਂ ਦੇਖਿਆ ਕਾਰਸੇਵ ਵਾਲੇ ਮਹਾਪੁਰਖ ਬੰਨਾਂ ਦੇ ਉੱਤੇ कल आप मैं बैठे देखे बेचारे ਇੰਨੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕੀ ਦਿੱਤਾ ਦੀਆਂ ਟਰਾਲੀਆਂ ਲੈ ਕੇ ਆ ਰਹੇ ਆ ਤੇ ਮੁੱਖ ਮੰਤਰੀ ਸਾਹਿਬ ਤੇ ਮੂੰਹ ਤੋਂ ਇਦਾਂ ਦੀਆਂ ਗੱਲਾਂ ਵਿਸ਼ੋਭਦੀਆਂ ਜੇ ਇਹ ਗੱਲਾਂ ਸਰਕਾਰ ਕਰ ਦਿੰਦੀ ਕਿ ਅਸੀਂ ਹਾਈ ਕੁਆਲਿਟੀ ਦਾ ਬੀ ਦੇਾਂਗੇ ਤੇ ਸ਼ਾਇਦ ਸਾਨੂੰ ਲੋੜ ਹੀ ਨਾ ਪੈਂਦੀ ਮਿਹਨਤ ਕਰਨ ਦੀ ਇਸ ਕਰਕੇ ਤੁਸੀਂ ਬੈਟਰ ਕੁਆਲਿਟੀ ਦਾ ਦੇ ਦਿਓ ਅਸੀਂ ਤੁਹਾਨੂੰ ਕਦੋਂ ਰੋਕਦੇ ਤੁਹਾਡਾ ਤਾਂ ਡਿਊਟੀ ਬਣਦੀ ਆ ਬਾਕੀ ਹਮਾਰੇ ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਲਾਲਪੁਰਾ ਸਾਹਿਬ ਨੂੰ ਮਿੰਟਰ ਸਿੰਘ ਲਾਲਪੁਰਾ ਨੇ ਜੋ ਚਾਤ ਸਾਡੀ ਸਰ ਹੋਈ ਹੈ ਪਾਜੀ ਕੇ ਦੇ ਦੇਖੋ ਆਮ ਆਦਮੀ ਪਾਰਟੀ ਦਾ ਕੋਈ ਪਹਿਲਾ ਐਮਐਲਏ ਤੇ ਹੈ ਨਹੀਂ ਕਿੰਨਿਆਂ ਨੂੰ ਜਿਹੜੀ ਹੈ ਸਜ਼ਾ ਪਹਿਲਾਂ ਹੋ ਚੁੱਕੀ ਹੈ ਪਰ ਜਿਸ ਕੇਸ ਦੇ ਵਿੱਚ ਲਾਲਪੁਰਾ ਸਾਹਿਬ ਨੂੰ ਇਹਨਾਂ ਨੂੰ ਸਜ਼ਾ ਹੋਈ ਹੈ ਉਹ ਬੜੀ ਸ਼ਰਮਨਾਕ ਗੱਲ ਹੈ ਕਿ 달ਿਤ ਪਰਿਵਾਰ ਦੀ ਇੱਕ ਲੜਕੀ ਦੇ ਛੇੜਖੰਡੀ ਤੇ ਦੋਸ਼ ਚੜਿਆ ਉਹ ਸਾਬਤ ਉਹਨੂੰ ਹਰਾਸ ਕਰਨ ਦੇ ਦੋਸ਼ ਅੱਜ ਅਦਾਲਤ 'ਚ ਸਾਬਤ ਹੋਏ ਆ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਦਾ ਵੀ ਆਹ ਤੋਹਫੇ ਦਿੱਤੇ ਸੀ ਪੰਜਾਬ ਨੂੰ ਇੱਕ ਤੋਂ ਬਾਅਦ ਇੱਕ ਨਵਾਂ ਕੇਸ ਜਿਹੜਾ ਹੈਗਾ ਉਹ ਇਹਨਾਂ ਦੇ ਐਮਐਲਏ ਦੇ ਖਿਲਾਫ ਨਿਕਲਦਾ ਇਹ ਹੀ ਤਾਂ ਹੁਣ ਬਦਲਾ ਹੈ ਜਿਹਦਾ ਲੋਕਾਂ ਨੇ ਆ ਥੋੜੇ ਉਹਨਾਂਲੇ ਸਾਲ ਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ ਬਹੁਤ ਵੱਧ ਪਾਕੀ ਗੱਲ ਹੈ ਠੀਕ ਹੈ ਅਦਾਲਤ ਨੇ ਵਧੀਆ ਫੈਸਲਾ ਕੀਤਾ ਤੇ 12 ਸਾਲਾਂ ਬਾਅਦ ਉਸ ਲੜਕੀ ਨੂੰ ਜਿਹੜਾ ਇਨਸਾਫ ਮਿਲਿਆ ਬੜੀ ਚੰਗੀ ਗੱਲ ਹੈ ਪਰ ਇਹ ਨਾਲ ਇਹਨਾਂ ਦਾ ਅਸਲੀ ਤੇਰਾ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਉਹ ਵੀ ਇਹਦੇ ਨਾਲ ਐਕਸਪੋਜ਼ ਹੈ ਬਾਗੀਆਂ ਦੇ ਅਲੀਗੇਸ਼ਨਾਂ ਨੂੰ ਲੈ ਕੇ ਕੀ ਕਹੋਗੇ ਜੀ ਉਹ ਕਹਿੰਦੇ ਲੋਕਾਂ ਦੇ ਪੈਸੇ ਜਿਹੜੇ ਨੇ ਹੁਣ ਲੋਕਾਂ ਨੂੰ ਵੰਡੀ ਜਾਂਦੇ ਨੇ ਔਰ ਜਿਹੜਾ ਮੁਰਵਾਣੀ ਦਾ 파ਟ ਹੁੰਦਾ ਸੀ ਕਹਿੰਦੇ ਉਸ ਦਾ ਜਿਹੜਾ ਨੇ ਇਹਨਾਂ ਨੇ ਟੈਲੀਕਾਸਟ ਕਰਾਇਆ ਉਸ ਦੀ ਜਿਹੜੀ ਟੀਆਰਪੀ ਖੱਟੀ ਕਹਿੰਦੇ ਉਸ ਦਾ ਪੈਸਾ ਵੰਡੀ ਜਾਂਦੇ ਨੇ ਦੇਖੋ ਗੱਲ ਇਹ ਹੈ ਨਾ ਮੈਂ ਤਾਂ ਇਹੀ ਗੱਲ ਕਰ ਦਨਾਂ ਵੀ ਤੁਸੀਂ ਦੇਖੋ ਪਈ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਸੇਵਾ ਦੇ ਕਾਰਜ ਦੇ ਵਿੱਚ ਲੱਗਾ ਹੋਇਆ ਸਾਰੀ ਰਾਜਨੀਤੀ ਛੱਡ ਕੇ ਅਸੀਂ ਫੋਕਸ ਕਰ ਰਿਆ ਹੁਣ ਵੀ ਜੇ ਅਸੀਂ ਰੇਜ਼ ਕੀਤੇ ਆ ਤਾਂ ਇਸ਼ੂ ਰੇਜ਼ ਕੀਤੇ ਕੋਈ ਚੱਕੜ ਨਹੀਂ ਉਛਾਲਿਆ ਇੱਕ ਇੱਕ ਗੱਲ ਮੈਰਿਟ ਦੇ ਉੱਤੇ ਕੀਤੀ ਤੇ ਇਹ ਜਿਹੜੇ ਲੋਕ ਸਟੇਟਮੈਂਟ ਦੇ ਰਹੇ ਇਹਨਾਂ ਦਾ ਵੀ ਜ਼ਰੂਰੀ ਹੁੰਦਾ ਕਿ ਚੰਗੇ ਕੰਮ ਨੂੰ ਨਜ਼ਰ ਨਾ ਲੱਗੇ ਕੁਝ ਨਜ਼ਰਵਟੂ ਵੀ ਚਾਹੀਦੇ ਹੁੰਦੇ ਆ ਇਸ ਕਰਕੇ ਪਰਮਾਤਮਾ ਇਹਨਾਂ ਨੂੰ ਵੀ ਸ਼ਾਂਤੀ ਬਖਸ਼ੇ ਇਹਨਾਂ ਨੇ ਹਟਣਾ ਨਹੀਂ ਪਰ ਅਸੀਂ ਇਹਨਾਂ ਤੇ ਟਾਈਮ ਨਹੀਂ ਵੇਸਟ ਕਰਨਾ ਚਾਹੁੰਦੇ ਪਰ ਚਲੋ ਚੰਗਾ ਸੰਗਤ ਸਾਰੀ ਇਕੱਠੀ ਹੋ ਕੇ ਪਾਰਟੀਆਂ ਇਕੱਠੇ ਹੋ ਕੇ ਲੋਕ ਇਕੱਠੇ ਹੋ ਕੇ ਸੇਵਾ 'ਚ ਲੱਗੇ ਆ ਤੇ ਇਹੋ ਜੇ ਦੋ ਚਾਰ ਆਲੇ ਦੁਆਲੇ ਚੱਲਦੇ ਰਹਿਣ ਵੀ ਨਜ਼ਰ ਨਾਲ ਲੱਗੇ ਕੋਈ ਗੱਲ ਨਹੀਂ ਚੱਲਦਾ ਰਹਿਣਾ ਚੰਗਾ ਇੱਕ ਚੀਜ਼ ਮਤਲਬ ਪੰਡਤ ਜਿਹੜਾ ਐਸਡੀਆਰਫ ਦੇ ਫੰਡ ਦਾ ਰੋਲਾ ਤੁਸੀਂ ਵੀ ਸਰਕਾਰ ਦੇ ਵਿੱਚ ਰਹੇ ਹੋ ਅੱਜ ਚੀਫ ਸੈਕਟਰੀ ਸਾਹਿਬ ਵੀ ਕਹਿੰਦੇ ਕੀ ਬੈਂਕਰ ਦੇ ਤੌਰ ਤੇ ਸਰਕਾਰ ਆਪਣੀ ਭੂਮਿਕਾ ਅਦਾ ਕਰਦੀ ਹੈ ਕਹਿੰਦੇ 2005 ਤੋਂ ਲੈ ਕੇ ਹੁਣ ਤੱਕ ਦੀਆਂ ਸਾਰੀਆਂ ਐਂਟਰੀਆਂ ਦਾ ਅਸੀਂ ਬਿਓਰਾ ਦੇ ਰਹੇ ਹਾਂ ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲ 222 ਤੋਂ ਫੰਡ ਜਿਹੜੇ ਆਏ ਨੇ ਅਸੀਂ ਉਸ ਦਾ ਬਿਓਰਾ ਦੇ ਰਹੇ ਹਾਂ ਅਸਲ ਹੁੰਦਾ ਕੀ ਹੈ ਐਸਪੀਆਰਐਫ ਫੰਡ ਦੇ ਵਿੱਚ ਕਿਸ ਤਰ੍ਹਾਂ ਇਸ ਦਾ ਇਸਤੇਮਾਲ ਹੁੰਦਾ ਹੈ ਉਹ ਕੀ ਨਹੀਂ ਪਹਿਲਾ ਪਹਿਲਾਂ ਤਾਂ ਚੀਫ ਸਕੱਟਰੀ ਸਾਹਿਬ ਕੀ ਕਹਿਣਾ ਚਾਹੁੰਦੇ ਪੀ ਪ੍ਰਧਾਨ ਮੰਤਰੀ ਜੀ ਝੂਠ ਬੋਲ ਕੇ ਗਏ ਪਹਿਲਾਂ ਤਾਂ ਮੈਂ ਕੁਐਸਚਨ ਕਰਦਾ ਮੁੱਖ ਮੰਤਰੀ ਅ ਮੁਖ ਸਕੱਤਰ ਸਾਹਿਬ ਨੂੰ ਵੀ ਇਹ ਜਿਹੜਾ ਅੰਕੜਾ ਉੱਥੇ ਦੇ ਕੇ ਗਏ ਆ ਉਹ ਤੋਂ ਮੁਖ ਸਕੱਤਰ ਸਾਹਿਬ ਉੱਥੇ ਹੀ ਸੀਗੇ ਜੇ ਪ੍ਰਾਈਮ ਮਿੰისტਰ ਸਾਹਿਬ ਨੂੰ ਸਹੀ ਜਾਣਕਾਰੀ ਨਹੀਂ ਸੀ ਤੱਥਾਂ ਦੀ ਤਾਂ ਸੂਬੇ ਦੇ ਮੁਖ ਸਕੱਤਰ ਦੀ ਫਰਜ਼ ਬਣਦਾ ਹੁੰਦਾ ਹੈ ਕਿ ਉਸ ਤੋਂ ਉੱਠ ਕੇ ਕਹਿੰਦਾ ਵੀ ਸਰ ਫੈਕਟਸ ਜਿਹੜੇ ਆ ਤੁਸੀਂ ਗਲਤ ਕਹਿ ਦਿੱਤੇ ਇਹ ਜਿਹੜੇ ਅਸਲੀ ਫੈਕਟਸ ਹੈ ਉਹ ਇਹ ਨੇ ਅੱਜ ਜੇ ਮੁੱਖ ਸਕੱਤਰ ਸਾਹਿਬ ਇਹ ਕਹਿੰਦੇ ਆ ਕਿ ਇਹ ਫਿਗਰ ਨਹੀਂ ਆ ਤੇ ਦਾ ਮਤਲਬ ਉਹ ਪ੍ਰੈਕਟੀਕਲੀ ਉਹ ਇਹੀ ਕਹਿਣਾ ਚਾਹੁੰਦੇ ਕਿ ਮੁੱਖ ਪ੍ਰਧਾਨ ਮੰਤਰੀ ਜੀ ਗਲਤ ਕਹਿ ਕੇ ਗਏ ਚੀਫ ਸੈਕਟਰੀ ਸਾਹਿਬ ਕਹਿੰਦੇ ਕਿ ਪ੍ਰਧਾਨ ਮੰਤਰੀ ਝੂਠੀ ਬੋਲੀ ਹੈ ਕਿ 25% ਜੋ ਸਰਕਾਰ ਦਾ ਕਟਾਣਾ ਹੁੰਦਾ ਉਸ ਦੇ ਹਿਸਾਬ ਦੇ ਨਾਲ ट्रांजੈਕਸ਼ਨਾਂ ਉਹਨਾਂ ਦੀ ਗੜਾਈਆਂ ਨੇ ਤੇ ਨਾਲ ਹੀ ਹੁਕਮਤਰੀ ਕਹਿੰਦੇ ਸਿਰ ਘਾਟਾ ਤੋਂ ਥਾਕ ਹੋ ਗਈ ਜਿਹੜਾ ਇਸ ਟਾਈਮ ਸਰਕਾਰ ਦੇ ਵਿਜੀਟ ਫਰਟ ਦੇ ਕਿਹਦੇ ਦੇਖੋ ਮੁੱਖ ਸਕੱਤਰ ਸਾਹਿਬ ਨੂੰ ਪੁੱਛੋ ਵੀ ਜਿਹੜਾ ਪਿੱਛੇ ਚੀਫ ਮਿਨਿਸਟਰ ਸਾਹਿਬ ਨੇ ਕਿਹਾ ਸੀ ਪਿਛਲੀ ਵਾਰੀ ਜਦੋਂ ਹੜ੍ਹਾਂ ਦੀ ਗੱਲ ਆਈ ਸੀ ਜਾਂ ਉਹ ਉਦੋਂ ਗੜੇ ਪਏ ਸੀ ਤੇ ਫਸਲਾਂ ਦੀ ਬਰਬਾਦੀ ਦੀ ਗੱਲ ਆਈ ਸੀ ਤੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਮੈਨੂੰ ਮੰਗਣ ਦੀ ਲੋੜ ਨਹੀਂ ਹੈ ਮੇਰੇ ਕੋਲ 13000 ਕਰੋੜ ਰੁਪਇਆ ਇਹ ਸਟੇਟਮੈਂਟ ਹੈ ਕੱਢ ਕੇ ਦੇਖ ਲਓ ਮੁੱਖ ਮੰਤਰੀ ਸਾਹਿਬ ਦੀ ਉਹ ਜਾਣਕਾਰੀ ਕਿਹਨੇ ਦਿੱਤੀ ਸੀ ਮੁੱਖ ਸਕੱਤਰ ਸਾਹਿਬ ਨੇ ਦਿੱਤੀ ਸੀ ਕਿ ਉਹ ਵੀ ਜਾਣਕਾਰੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਦੀ ਗਲਤ ਸੀ ਕਿਉਂਕਿ ਜਦੋਂ ਮੁੱਖ ਮੰਤਰੀ ਬੋਲਦੇ ਆ ਤਾਂ ਅੰਕੜੇ ਉਹਨਾਂ ਨੂੰ ਜਿਹੜੇ ਮੁਖਸਕੱਤਰ ਸਾਹਿਬ ਕੋਲ ਹੀ ਹੁੰਦੇ ਤੇ ਔਨ ਰਿਕਾਰਡ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੈਨੂੰ ਕੋਈ ਮੰਗਣ ਦੀ ਲੋੜ ਨਹੀਂ ਪਈ ਮੈਨੂੰ ਆਪਣੀ ਪਾਵਰ ਦਾ ਪਤਾ ਹੈ ਮੇਰੇ ਕੋਲ 13000 ਕਰੋੜ ਰੁਪਇਆ ਡਿਜਾਸਟਰ ਮੈਨੇਜਮੈਂਟ ਦਾ ਪਿਆ ਉਹ ਅੱਜ ਵੀ ਤੁਸੀਂ ਉਹਨਾਂ ਦੀ ਰਿਕਾਰਡਿੰਗ ਕੱਢ ਕੇ ਦੇਖ ਲਓ ਤੇ ਉਹ ਅੰਕੜਾ ਮੁੱਖ ਮੰਤਰੀ ਸਾਹਿਬ ਨੂੰ ਕਿੱਥੇ ਦਿੱਤਾ ਸੀ ਚਲੋ ਮੁਖਸਕੱਤਰ ਸਾਹਿਬ ਉਹਦਾ ਜਵਾਬ ਦਿਓ ਚਾਹੇ ਪ੍ਰਧਾਨ ਮੰਤਰੀ ਜੀ ਆਲਾ ਦੱਸ ਤੈਨ ਚਾਹੋ ਦੱਸ ਤੈਨ ਸਤ ਕੋਈ ਅਲਟੀਮੇਟਲੀ ਤਾਂ ਜਿਹੜੀ ਬਿਊਰੋਕੈਸੀ ਆ ਉਹ ਨਹੀਂ ਜਿਹੜੇ ਸਾਰੇ ਫੈਕਟਸ ਜਿਹੜੇ ਆ ਉਹ ਰੱਖਣੇ ਹੁੰਦੇ ਆ ਜੋ ਫਿਗਰਸ ਜਾਂਦੀਆਂ ਚਾਹੇ ਵਿਧਾਨ ਸਭਾ ਚ ਜਾਂ ਕੋਈ ਤੇ ਬਿਊਰੋਕੈਸੀ ਜਿਹੜੀ ਆ ਫਾਈਨਲ ਤਿਆਰ ਕਰਕੇ ਜੋ ਭੇਜਦੀ ਆ ਉਹੀ ਅੱਗੇ ਜਾਂਦਾ ਜਾਂ ਤਾਂ ਇਹਨਾਂ ਨੇ ਪਹਿਲਾਂ ਜਿਹੜੀਆਂ ਦਿੱਤੀਆਂ ਮੁੱਖ ਮੰਤਰੀ ਨੂੰ ਉਹ ਗਲਤ ਨੇ ਇਹ ਹੁਣ ਫੈਸਲਾ ਹੈ ਆਪੋ ਚ ਬੈਠ ਕੇ ਕੱਲ ਪਰ ਮੈਨੂੰ ਇਸ ਗੱਲ ਤੇ ਜਵਾਬ ਚਾਹੀਦਾ ਕਿ ਪੰਜਾਬ ਨੂੰ ਸਜ਼ਾ ਕਿਸ ਵਾਸਤੇ ਦੇ ਠੀਕ ਹੈ ਜੀ ਥੈਂਕ ਯੂ ਲਾਈਟ ਆਨ ਰੀਅਨ ਆਜੂ ਤਾਂ ਕਦੋਂ ਕਦੋਂ ਪੈਸੇ ਫਾਈਨਲ ਨਹੀਂ ਨਹੀਂ ਚਾਹੀਏ ਸਰ ਚਾਹੀਏ ਆ ਯਾ ਵੰਦਰ ਕਾਜੀ ਕਲੈਕਸ਼ਨ ਸਾਜੀ ਕੋਈ ਕਰਿਆ ਨਹੀਂ ਕਰ ਸਕਦਾ ਸਰ ਕੰਮਦਾਰ ਕਾਲਸਾਪਤੀ ਰੋਕਣੇ ਕੀਤੀ ਪੀਜੋਗਰ ਬਾਰੇ ਨਹੀਂ ਨਹੀਂ ਆ ਚੁੱਕੇਗਾ ਆਪੇ ਸਾਡੇ ਪਾਸ ਇੱਕ ਬੈਟਰੀ ਆਹ ਗੱਲ ਤੇ ਆਜ ਕਾਰ ਲਾ ਦਿਓ ਜੀ